ਏਜੰਸੀ ਵੀ ਡੁੱਬ ਗਈ।
ਉਹ ਬਣਾ ਦੇਣਗੇ ਵੀਡੀਓ, ਤੁਸੀਂ ਨਾ ਵੱਖਰੀ ਬਣਾਓ ਫਿਰ।
ਜੀ
ਆ ਗਈ ਗੈਸ। ਇਹ ਸੜਕ ਜਿੱਥੇ ਜਿੱਥੇ ਨੀਵੀਂ ਨਾ, ਉੱਥੇ ਉੱਥੇ ਜ਼ਿਆਦਾ ਹੋਇਆ।
ਮੇਰਾ ਵੀ ਤਜਰਬਾ ਹੈ ਯਾਰ, ਤੂੰ ਗਲਤ ਹੋਈ ਕੋਈ ਭਾਈ ਨੂੰ ਫੋਨ ਕਰ ਲੂੰਗਾ ਹੁਣ।
ਇੱਥੇ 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 ਹੀ ਆ।
ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਪਾਸਟਰ ਰਣਜੀਤ ਔਲਖ ਹੈ, ਮੈਂ ਕੈਲਾ ਚਰਚ ਤੋਂ ਹਾਂ। ਮੈਂ ਦੱਸਣਾ ਚਾਹੁੰਦਾ ਕਿ ਮਤਲਬ ਜਿਸ ਜਗ੍ਹਾ ਅਸੀਂ ਆਏ ਹਾਂ ਪਿੰਡ ਨੇਪਾਲ ਦੇ ਵਿੱਚ, ਇੱਥੇ ਵੀ ਕਾਫੀ ਪਾਣੀ ਦੇ ਕਾਰਨ ਨੁਕਸਾਨ ਹੋ ਰਿਹਾ ਹੈ, ਕਿਉਂਕਿ ਪਾਣੀ ਕੰਟੀਨਿਊ ਚੱਲਦਾ ਜਾ ਰਿਹਾ ਹੈ ਔਰ ਕਾਫੀ ਲੋਕ ਪਾਣੀ ਦੇ ਕਾਰਨ ਨੁਕਸਾਨ ਨੂੰ ਫੇਸ ਕਰ ਰਹੇ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਜਿਹੜੀ ਵੀ ਕਮਿਊਨਿਟੀ ਆ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਹਰ ਇੱਕ ਜ਼ਰੂਰਤਮੰਦ ਵਿਅਕਤੀ ਤੱਕ ਪਹੁੰਚਣ ਤਾਂ ਕਿ ਹਰ ਵਿਅਕਤੀ ਦੇ ਲਈ ਸਾਰੀਆਂ ਜ਼ਰੂਰਤਮੰਦ ਚੀਜ਼ਾਂ ਮੁਹੱਈਆ ਕੀਤੀਆਂ ਜਾਣ ਔਰ ਹਰ ਵਿਅਕਤੀ ਆਪਣੇ ਜੀਵਨ 'ਚ ਸਹੀ ਰਹੇ, ਕਿਉਂਕਿ ਪਾਣੀ ਦੇ ਕਾਰਨ ਲੋਕ ਛੱਤਾਂ 'ਤੇ ਰਹਿ ਰਹੇ ਆ, ਪਾਣੀ ਪੀਣ ਲਈ ਨਹੀਂ ਮਿਲ ਰਿਹਾ, ਲਾਈਟ ਨਹੀਂ ਆ ਰਹੀ, ਖਾਣੇ ਦਾ ਬਹੁਤ ਨੁਕਸਾਨ ਆ, ਖਾਣਾ ਨਹੀਂ ਮਿਲ ਰਿਹਾ ਲੋਕਾਂ ਨੂੰ। ਪਰ ਮੈਂ ਵਿਸ਼ਵਾਸ ਕਰਦਾ ਜਦੋਂ ਸਭ ਮਿਲ ਕੇ ਇੱਕ ਹੋ ਕੇ ਕੰਮ ਕਰਨਗੇ ਔਰ ਹਰ ਕਿਸੇ ਦੀ ਹੈਲਪ ਕਰਨਗੇ ਤਾਂ ਇਹ ਸਾਰਾ ਮਸਲਾ ਹੱਲ ਹੋ ਸਕਦਾ।
ਹਾਂਜੀ, ਸਟਾਰਟ ਭਾਜੀ। ਹਾਂਜੀ ਭਾਜੀ, ਅੱਜ ਪਿੰਡ ਨੇਪਾਲ ਪੁੱਜੇ ਜੋ ਤੇ ਕੀ ਕਿੱਦਾਂ ਦੇ ਹਾਲਾਤ ਆ ਤੇ ਕੀ ਕੀ ਇੱਥੇ ਸਹੂਲਤਾਂ ਲੈ ਕੇ ਪਹੁੰਚੇ ਜੋ, ਕੀ ਕੀ ਲੋਕਾਂ ਨੂੰ?
ਸਾਰਿਆਂ ਨੂੰ ਜੈ ਮਸੀਹ ਦੀ ਜੀ। ਮੇਰਾ ਨਾਮ ਸਿਕੰਦਰ ਦਾਨੀਅਲ ਔਰ ਮੈਂ ਮਸੀਹੀ ਆਗੂ ਆਗੂ ਹਾਂ ਰਾਏ ਸੰਸੀ ਹਲਕੇ ਦਾ। ਤੋ ਅੱਜ ਮੇਰੇ ਨਾਲ ਇਸ ਪਿੰਡ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਆ, ਕਾਫੀ ਦਿਨਾਂ ਦਾ ਪਾਣੀ ਪਹਿਲਾਂ ਜ਼ਿਆਦਾ ਸੀ, ਥੋੜ੍ਹਾ ਥੋੜ੍ਹਾ ਫਰਕ ਪੈਂਦਾ ਪਿਆ, ਤੇ ਅੱਜ ਮੈਂ ਆਪਣੀ ਟੀਮ ਦੇ ਨਾਲ ਆਇਆ। ਮੇਰੀ ਟੀਮ ਦੇ ਵਿੱਚ ਪਾਸਟਰ ਰਣਜੀਤ ਔਲਖ ਜੀ, ਪਾਸਟਰ ਸਤਨਾਮ ਜੀ ਔਰ ਮਿ- ਮਿਸ਼ਨ ਹੈਲਥ ਫਾਊਂਡੇਸ਼ਨ ਤੋਂ ਚੇਅਰਮੈਨ ਸਾਹਿਬ ਸਾਡੇ ਨਾਲ ਨੇ ਪਵਨ ਜੀ, ਔਰ ਅਸੀਂ ਮਿਲ ਕੇ ਇਸ ਪਿੰਡ ਦੇ ਵਿੱਚ ਰੈਸਕਿਊ ਵੀ ਕਰਦੇ ਪਏ ਹਾਂ। ਸੁੱਕਾ ਰਾਸ਼ਨ ਵੀ ਲੈ ਕੇ ਆਏ ਹਾਂ, ਬਣਿਆ ਰਾਸ਼ਨ ਵੀ ਲੈ ਕੇ ਆਏ ਹਾਂ। ਜਿਵੇਂ ਦੀ ਕਿਸੇ ਦੀ ਜ਼ਰੂਰਤ ਆ, ਕੋਸ਼ਿਸ਼ ਕਰਦੇ ਪਏ ਹਾਂ ਕਿ ਉਹਨੂੰ ਪੂਰਾ ਕਰੀਏ।
ਕੀ ਤੁਹਾਡੇ ਅੱਗੇ ਆਉਣ ਵਾਲੇ ਦਿਨਾਂ 'ਚ ਕੀ ਤੁਹਾਡੀਆਂ ਪਲੈਨਿੰਗਾਂ ਹੋਣਗੀਆਂ? ਇਹਨਾਂ ਇਲਾਕੇ ਦੇ ਵਾਸਤੇ ਕੀ ਹੋਊਗਾ ਵੀ ਤੁਸੀਂ ਕੀ ਸਹਾਇਤਾ ਕਰੋਗੇ?
ਸਾਡੀ ਸਹਾਇਤਾ ਚੱਲਦੀ ਰਹੇਗੀ ਜੀ, ਹਾਲੀ ਰਾਸ਼ਨ ਦੀ ਆ। ਇਸ ਤੋਂ ਬਾਅਦ ਜਦੋਂ ਪਾਣੀ ਥੋੜ੍ਹਾ ਘਟਦਾ ਆ ਤੇ ਫਿਰ ਦਵਾਈਆਂ ਦੀ ਵੀ ਕਰਾਂਗੇ, ਮੈਡੀਕਲ ਕੈਂਪ ਵੀ ਇੱਥੇ ਲਾਵਾਂਗੇ ਤੇ ਹਰ ਸਹੂਲਤ ਦੇਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਕੀ ਸੰਦੇਸ਼ ਦੇ- ਦੇਣਾ ਚਾਹੁੰਦੇ ਜੋ ਲੋਕ ਅਹ ਸੰਸਥਾਵਾਂ ਨੂੰ ਵੀ ਇੱਥੇ ਕੀ ਕਰਨਾ ਚਾਹੀਦਾ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਜੀ, ਜ਼ਰੂਰਤਮੰਦ ਲੋਕ ਨੇ ਮਾਝੇ ਦੇ ਲੋਕ ਜਿਹੜੇ ਆ, ਇਹ ਜਿੰਦਾ ਦਿਲ ਲੋਕ ਨੇ। ਇਹਨਾਂ ਨੇ ਲੋਕਾਂ ਦੀ ਹਮੇਸ਼ਾ ਮਦਦ ਕੀਤੀ ਆ। ਅੱਜ ਜੇ ਇਹਨਾਂ ਨੂੰ ਥੋੜ੍ਹੀ ਬਹੁਤੀ ਆ ਮੁਸ਼ਕਲ ਪਈ ਆ ਨਾ, ਇਹਦੇ ਇਸ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਖਲੋਣ ਦੀ ਲੋੜ ਆ। ਸੋ ਮੈਂ ਇਹ ਅਪੀਲ ਕਰਦਾ ਆ ਕਿ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਆਉਣ, ਵੇਖਣ ਆਣ ਕੇ ਤੇ ਇਹਨਾਂ ਦੀ ਜਿਵੇਂ ਦੀ ਵੀ ਹੈਲਪ ਕਰ ਸਕਦੇ ਆ, ਆਣ ਕੇ ਕਰਨ।
ਹਾਂਜੀ ਪਾਸਟਰ ਜੀ, ਅੱਜ ਤੁਸੀਂ ਨੇਪਾਲ ਪਿੰਡ ਪੁੱਜੇ ਜੋ ਤੇ ਕੀ ਕੀ ਲੋਕਾਂ ਦੀ ਹੈਲਪ ਕਰ ਰਹੇ ਤੇ ਕਿੱਦਾਂ ਇੱਥੇ ਆਉਣ ਤੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ?
ਮੇਰਾ ਨਾਮ ਪਾਕਿਸਤਾਨ ਚੁਗਾਵਾਂ ਹੈ ਔਰ ਹਲਕਾ ਰਾਜਾ ਸੀ ਔਰ ਸਾਡੇ ਨਾਲ ਸਿਕੰਦਰ ਦਾਨੀ ਪ੍ਰਧਾਨ ਜਿਹੜੇ ਚੁਗਾਵਾਂ ਦੇ ਵਿੱਚ ਨੇ, ਉਹ ਆਪਣੀ ਸੰਸਥਾ ਸਮੇਤ ਇਹ ਪਿੰਡ ਨੇਪਾਲ ਵਿੱਚ ਪਹੁੰਚੇ ਆ ਔਰ ਇਹ ਦੇਖਿਆ ਕਿ ਹਾਲਾਤ ਜਿਹੜੇ ਬਹੁਤ ਗੰਭੀਰ ਆ। ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਡੁੱਬੀਆਂ ਪਈਆਂ ਨੇ, ਲੋਕਾਂ ਦੇ ਘਰ ਢੱਠੇ ਪਏ ਨੇ ਔਰ ਕਈ ਕਾਫੀ ਜਿਹੜਾ ਨੁਕਸਾਨ ਆ ਯਾਨੀ ਕਿ ਹੋਇਆ ਹੈ। ਅਸੀਂ ਇਹ ਸਾਰੇ ਰਲ ਕੇ ਇੱਕ ਇਸ ਇੱਥੇ ਲੈ ਕੇ ਆਏ ਆ ਕੱਚਾ ਰਾਸ਼ਨ ਔਰ ਯਾਨੀ ਕਿ ਜਿੱਦਾਂ ਬ੍ਰੈਡ ਹੋਣ, ਬਿਸਕੁਟ ਹੋਣ ਔਰ ਚਾਵਲ ਹੋਣ, ਲੋਕਾਂ ਨੂੰ ਮੁਹੱਈਆ ਕਰਨ ਵਾਸਤੇ। ਇਹ ਪਰੇਸ਼ਾਨੀ ਦੇ ਵੇਲੇ, ਦੁੱਖ ਦੀ ਘੜੀ ਦੇ ਵਿੱਚ ਜਿੰਨੀ ਸਾਡੇ ਕੋਲ ਹੋ ਸਕੇ ਅਸੀਂ ਹੈਲਪ ਕਰਦੇ ਪਏ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਹੋਰ ਵੀ ਹੈਲਪ ਅਸੀਂ ਕਰ ਸਕਦੇ ਹਾਂ।
ਕੀ ਸੰਦੇਸ਼ ਦੇਣਾ ਚਾਹੋਗੇ ਵੱਖ-ਵੱਖ ਸੰਸਥਾਵਾਂ ਨੂੰ ਵੀ ਇੱਥੇ ਪਿੰਡਾਂ 'ਚ ਆਣ ਕੇ ਲੋਕਾਂ ਦੀ ਕੀ ਹੈਲਪ ਕਰਨ?
ਅਸੀਂ ਸਾਰੀਆਂ ਸੰਸਥਾਵਾਂ ਨੂੰ ਇਹ ਉਪਦੇਸ਼ ਦਿੰਦੇ ਹਾਂ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਣੀਆਂ ਸੰਸਥਾ ਸਮੇਤ ਯਾਨੀ ਕਿ ਰਾਸ਼ਨ ਲੈ ਕੇ ਜਾਂ ਹੋਰ ਕਈ ਸਮਾਨ ਲੈ ਕੇ, ਇੱਥੇ ਘਰ ਜਿਹੜੇ ਆ ਪਾਣੀ 'ਚ ਡੁੱਬੇ ਪਏ ਨੇ ਜਾਂ ਮਤਲਬ ਕਿ ਮਕਾਨ ਢਹਿੰਦੇ ਪਏ ਨੇ ਜਾਂ ਬੜੀ ਗੰਭੀਰ ਹਾਲਤ ਦੇ ਵਿੱਚ ਹੈਗੇ ਨੇ, ਤੇ ਉਹਨਾਂ ਦੀ ਫੁੱਲ ਤੋਂ ਫੁੱਲ ਜਿਹੜੀ ਮਦਦ ਆ ਯਾਨੀ ਕਿ ਉਹ ਕੀਤੀ ਜਾਏ।
ਓਕੇ।